ਸੰਘਰਸ਼ੀਲ ਦੋਸਤੋ ਤੇ ਇਨਸਾਫ ਪਸੰਦ ਲੋਕੋ, ਤਕਰੀਬਨ ਇੱਕ ਮਹੀਨਾ ਹੋ ਚੱਲਿਆ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਆਪਣਾ ਮਰਨ ਵਰਤ ਸ਼ੁਰੂ ਕੀਤਿਆਂ। ਇਹ ਸੰਘਰਸ਼ ਕਿਸਾਨਾਂ ਦੀਆਂ ਹੱਕੀ ਮੰਗਾਂ ਤੇ 13 ਫਰਵਰੀ ਤੋਂ 13 ਮੰਗਾਂ ਲਈ ਸ਼ੰਭੂ ਅਤੇ ਢਾਬੀ ਗੁੱਜਰਾਂ ਬਾਰਡਰ ਖਨੌਰੀ ਤੋਂ ਸ਼ੁਰੂ ਕੀਤਾ ਗਿਆ ਸੀ। 40 ਤੋਂ ਵੱਧ ਕਿਸਾਨਾਂ ਦੇ ਜ਼ਖਮੀ ਹੋਣਾ, ਸ਼ੁਭਕਰਨ ਸਮੇਤ 30 ਤੋਂ ਵੱਧ ਕਿਸਾਨਾਂ ਦਾ ਸ਼ਹੀਦ ਹੋ ਜਾਣਾ ਤੇ ਇਸ ਸਮੇਂ ਦੌਰਾਨ 18 ਫਰਵਰੀ 2024 ਨੂੰ ਚੌਥੇ ਗੇੜ ਦੀ ਕੇਂਦਰ ਸਰਕਾਰ ਦੀ ਜਿਹੜੀ ਕਿਸਾਨ ਆਗੂਆਂ ਨਾਲ ਹੋਈ ਗੱਲਬਾਤ ਤੋਂ ਬਾਅਦ ਲੰਬੇ ਅਰਸੇ ਤੱਕ ਕੇਂਦਰ ਸਰਕਾਰ ਵੱਲੋਂ ਕੋਈ ਵੀ ਕਿਸਾਨ ਆਗੂਆਂ ਨਾਲ ਰਾਬਤਾ ਨਾ ਕਰਨਾ ਤੇ ਉਹਨਾਂ ਦੇ ਮਸਲਿਆਂ ਨੂੰ, ਉਹਨਾਂ ਦੇ ਸੰਘਰਸ਼ ਨੂੰ ਲਗਾਤਾਰ ਜ਼ਬਰ ਤੇ ਤਸ਼ੱਦਦ ਦੇ ਨਾਲ ਦਬਾਉਣਾ ਹੁਣ ਤੱਕ ਦਾ ਇਹ ਸੰਘਰਸ਼ ਦਾ ਸਫ਼ਰ ਰਿਹਾ, ਜਿਹਦੇ ਵਿੱਚ ਤਾਜ਼ਾ ਘਟਨਾਵਾਂ 6 ਦਸੰਬਰ, 8 ਦਸੰਬਰ ਤੇ 14 ਦਸੰਬਰ ਨੂੰ ਸ਼ੰਭੂ ਬਾਰਡਰ ਵਿਖੇ 101 ਕਿਸਾਨਾਂ ਦੇ ਜਥਿਆਂ ਦੇ ਉੱਤੇ ਲਗਾਤਾਰ ਅੱਥਰੂ ਗੈਸ ਦੀਆਂ ਜਿਹੜੀਆਂ ਹੈਗੀਆਂ ਬੁਛਾੜਾਂ ਛੱਡਣੀਆਂ, ਗੰਦੇ ਪਾਣੀ ਦੀਆਂ ਬੁਛਾੜਾਂ ਛੱਡਣੀਆਂ ਔਰ ਪੈਲਟ ਗਨ ਦੀ ਵਰਤੋਂ ਕਰਨੀ, ਜਿਸ ਦੇ ਨਾਲ ਚਾਰ ਕਿਸਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਵੀ ਜਿਹੜੀ ਹੈਗੀ ਆ ਉਹ ਜ਼ਖਮੀ ਹੋਈ ਹੈ, ਪ੍ਰਭਾਵਿਤ ਹੋਈ ਹੈ, ਉਹਨੂੰ ਨੁਕਸਾਨ ਪਹੁੰਚਿਆ ਹੈ। ਤੇ ਅਜੋਕੀ ਸਥਿਤੀ ਇਹ ਬਣੀ ਹੋਈ ਹੈ ਕਿ ਕੱਲ੍ਹ ਦੀ ਹੀ ਜਗਜੀਤ ਸਿੰਘ ਜੀ ਡੱਲੇਵਾਲ ਵੱਲੋਂ 4-5 ਦਿਨਾਂ ਬਾਅਦ ਸਟੇਜ ਦੇ ਉੱਤੇ ਜਦੋਂ ਉਹਨਾਂ ਨੂੰ ਲਿਆਂਦਾ ਗਿਆ ਤਾਂ ਤਕਰੀਬਨ ਉਹਨਾਂ ਨੇ 2 ਮਿੰਟ ਦੇ ਆਪਣੀ ਅਪੀਲ ਦੇ ਵਿੱਚ ਮੁੱਖ ਤੌਰ ਦੇ ਉੱਤੇ ਆਪਣੇ ਮਾਨਸਿਕ ਮਨੋਬਲ ਨੂੰ ਠੀਕ ਠਾਕ ਦੱਸਦਿਆਂ ਇਸ ਗੱਲ ਲਈ ਅਪੀਲ ਕੀਤੀ ਹੈ ਕਿ ਵੱਡਾ ਭਰਾ, ਜਿਸ ਦੇ ਉੱਤੇ ਦੂਜੇ ਰਾਜਾਂ ਦੇ ਕਿਸਾਨਾਂ ਵੱਲੋਂ ਥੋੜ੍ਹਾ ਸ਼ਿਕਵਾ ਵੀ ਕੀਤਾ ਗਿਆ ਸੀ ਕਿ ਤੁਸੀਂ ਐਮਐਸਪੀ ਅਮਲੀ ਰੂਪ ਦੇ ਵਿੱਚ ਲਾਗੂ ਕਰੇ ਬਿਨਾਂ ਸੰਘਰਸ਼ ਜਿਹੜਾ ਹੈਗਾ ਉਹ ਸਮਾਪਤ ਕਰਨ ਜਾ ਰਹੇ ਹੋ ਜਾਂ ਪੋਸਟਪੋਨ ਕਰਨ ਜਾ ਰਹੇ ਹੋ, ਤੁਸੀਂ ਸਾਨੂੰ ਛੱਡ ਕੇ ਜਾ ਰਹੇ ਹੋ, ਤਾਂ ਉਦੋਂ ਡੱਲੇਵਾਲ ਜੀ ਨੇ ਇਹ ਵਾਅਦਾ ਕਰਿਆ ਸੀ ਕਿ ਅਸੀਂ ਅੰਤਮ ਸਾਹਾਂ ਤੱਕ ਤੁਹਾਡਾ ਸਾਥ ਦੇਵਾਂਗੇ। ਤਾਂ ਹੁਣ ਉਹਨਾਂ ਨੇ ਦੁਬਾਰਾ ਇਹ ਅਪੀਲ ਕੀਤੀ ਹੈ ਕਿ ਵੱਡਾ ਭਰਾ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਚੁੱਕਿਆ, ਉਹ ਆਰ-ਪਾਰ ਦੀ ਲੜਾਈ ਲਈ ਖੁੱਲ੍ਹ ਕੇ ਸਾਹਮਣੇ ਆ ਗਿਆ ਤੇ ਤੁਸੀਂ ਹਰਿਆਣਾ ਵਾਲੇ ਛੋਟੇ ਭਰਾ ਦੇ ਤੌਰ ਤੇ ਉੱਤੇ ਐਕਟਿਵਲੀ ਇਸ ਸੰਘਰਸ਼ ਵਿੱਚ ਕੁੱਦੋ ਤੇ ਇਸੇ ਤਰ੍ਹਾਂ ਬਾਕੀ ਰਾਜਾਂ ਦੇ ਜਿਹੜੇ ਕਿਸਾਨ ਹੈਗੇ ਆ, ਉਹ ਵੀ ਆਪਣੀ ਸਰਗਰਮ ਸ਼ਮੂਲੀਅਤ ਕਰਨ। ਤਾਂ ਇਹ ਸੰਘਰਸ਼ ਇੱਕ ਅਜਿਹੇ ਦੌਰ ਦੇ ਵਿੱਚ ਪਹੁੰਚਿਆ ਜਦੋਂ ਬਿਨਾਂ ਵਜ੍ਹਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਖੜ੍ਹੀਆਂ ਕੀਤੀਆਂ ਗਈਆਂ ਹਰਿਆਣਾ ਸਰਕਾਰ ਦੀਆਂ ਰੁਕਾਵਟਾਂ, ਜਿਹੜੀਆਂ ਬਿਨਾਂ ਸ਼ੱਕ ਉਹਨਾਂ ਨੇ ਕੇਂਦਰ ਸਰਕਾਰ ਜਿਹੜੀ ਬੀਜੇਪੀ ਦੀ ਹੈਗੀ ਆ ਉਹਦੇ ਇਸ਼ਾਰੇ ਤੇ ਕੀਤਾ ਹੈਗਾ, ਉਹਨਾਂ ਰੁਕਾਵਟਾਂ ਨੂੰ ਹਾਈ ਕੋਰਟ ਵੱਲੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹਟਾਉਣ ਦੇ ਆਰਡਰ ਕੀਤੇ ਗਏ ਸੀ, ਜਿਹਨੂੰ ਚੈਲੰਜ ਕਰਦਿਆਂ ਉਹ ਸੁਪਰੀਮ ਕੋਰਟ 'ਚ ਗਏ। ਹਰਿਆਣਾ ਸਰਕਾਰ ਸੁਪਰੀਮ ਕੋਰਟ 'ਚ ਗਈ ਤਾਂ ਸੁਪਰੀਮ ਕੋਰਟ ਨੇ ਬੜੀ ਇਹ ਮਤਲਬ ਇਨਸਾਫ ਪਸੰਦ ਹਲਕਿਆਂ ਨੂੰ ਹੈਰਾਨੀ ਹੋਈ ਕਿ ਇੱਕ ਇਸ ਜਿਹੜੇ ਆਰਡਰ ਨੂੰ ਸਟੇ ਕਰ ਦਿੱਤਾ ਗਿਆ ਅਤੇ ਇੱਕ ਹਾਈ ਪਾਵਰਡ ਕਮੇਟੀ ਕਿਸਾਨ ਜਿਹੜੇ ਮਸਲਿਆਂ ਨਾਲ ਸੰਬੰਧਿਤ ਮਾਹਰਾਂ ਦੀ ਬਣਾਈ ਗਈ, ਜਿਹਦੇ ਮੁਖੀ ਜਿਹੜੇ ਹੈਗੇ ਆ ਉਹ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਨਵਾਬ ਸਿੰਘ ਨੇ ਔਰ ਉਸ ਕਮੇਟੀ ਦੇ ਵਿੱਚ ਇੱਕ ਜਿਹੜੇ ਹੈਗੇ ਆ ਆਈਪੀਐਸ ਅਫੀਸਰ ਜਿਨ੍ਹਾਂ ਦਾ ਨਾਂ ਬੀਐਸ ਸੰਧੂ ਹੈ, ਡਾਕਟਰ ਸੁਖਪਾਲ ਸਿੰਘ ਚੇਅਰਮੈਨ ਪੰਜਾਬ ਸਟੇਟ ਫਾਰਮਰਜ਼ ਅਤੇ ਖੇਤ ਮਜ਼ਦੂਰ ਕਮਿਸ਼ਨ, ਇਸੇ ਤਰ੍ਹਾਂ ਹੀ ਕਿਸਾਨੀ ਮਸਲਿਆਂ ਦੇ ਮਾਹਰ ਦਵਿੰਦਰ ਸ਼ਰਮਾ, ਜਿਹੜੇ ਅਕਸਰ ਕਿਸਾਨੀ ਮੁੱਦੇ ਦੇ ਉੱਤੇ ਕਿਸਾਨੀਆਂ ਦੀਆਂ ਜਿਹੜੀਆਂ ਹੈਗੀਆਂ ਜਾਇਜ਼ ਮੰਗਾਂ ਬਾਰੇ ਅਖਬਾਰਾਂ ਦੇ ਵਿੱਚ ਵੀ ਆਪਣੇ ਲੇਖ ਲਿਖਦੇ ਰਹਿੰਦੇ ਨੇ, ਬਹੁਤ ਸਾਰੇ ਸੈਮੀਨਾਰਾਂ ਨੂੰ ਉਹਨਾਂ ਨੇ ਸੰਬੋਧਿਤ ਕੀਤਾ ਹੈ। ਇਸੇ ਤਰ੍ਹਾਂ ਹੀ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਹੈਗੇ ਆ ਪ੍ਰੋਫੈਸਰ ਘੁੰਮਣ ਵੀ ਇਸ ਪੰਜ ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਨੇ।
ਤਾਂ ਇਸ ਕਮੇਟੀ ਦੀ ਜਿਹੜੀ ਕਾਰਗੁਜ਼ਾਰੀ ਸੀਗੀ, ਉਹ ਪਿਛਲੇ ਦਿਨਾਂ ਦੇ ਵਿੱਚ ਉਸ ਦੇ ਉੱਤੇ ਬੜਾ ਹੀ ਦੁੱਖ ਪ੍ਰਗਟ ਕਰਦਿਆਂ ਜਿਹੜੀ 18 ਦਸੰਬਰ ਨੂੰ ਇੱਕ ਪੰਚਕੂਲੇ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਸੱਦੀ ਗਈ ਸੀ, ਤਾਂ ਉਹਨੂੰ ਇੱਕ ਮਤਲਬ ਲਿਖਤੀ ਸੁਨੇਹਾ ਵੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਭੇਜਿਆ ਗਿਆ ਤੇ ਇਸ ਗੱਲ ਦੀ ਨਿਰਾਸ਼ਾ ਜ਼ਾਹਰ ਕੀਤੀ ਗਈ ਕਿ ਹੁਣ ਤੱਕ ਇਸ ਕਮੇਟੀ ਨੇ ਕੁਝ ਵੀ ਨਹੀਂ ਕੀਤਾ, ਕੋਈ ਸਰਗਰਮ ਰੋਲ ਨਹੀਂ ਅਦਾ ਕੀਤਾ ਕਿਸਾਨੀ ਮੰਗਾਂ ਨੂੰ ਹੱਲ ਕਰਵਾਉਣ ਦੇ ਲਈ, ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਸ ਕਮੇਟੀ ਦਾ ਗਠਨ ਇਸ ਮਕਸਦ ਲਈ ਕੀਤਾ ਗਿਆ ਸੀ ਕਿ ਇਹ ਕਿਸਾਨਾਂ ਅਤੇ ਕੇਂਦਰ ਦੀ ਸਰਕਾਰ ਵਿਚਕਾਰ ਵਿਸ਼ਵਾਸ ਨੂੰ ਬਹਾਲ ਕਰੇਗੀ, ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਾਉਣ ਦੇ ਵਿੱਚ ਸਹਾਈ ਰੋਲ ਅਦਾ ਕਰੇਗੀ। ਤਾਂ ਹੁਣ ਦੇਖਣ ਦੀ ਗੱਲ ਇਹ ਹੈ ਕਿ ਇਸ ਕਮੇਟੀ ਨੇ ਹੈਰਾਨੀ ਜਿਹੜੀ ਜ਼ਾਹਰ ਕੀਤੀ ਡੱਲੇਵਾਲ ਸਾਹਿਬ ਨੇ ਕਿ ਇਹਨੇ ਜਿਹੜੇ ਆ ਘਟਨਾ ਸਥਾਨ ਹੈ ਜਿੱਥੇ ਇਹ ਸੰਘਰਸ਼ ਚੱਲ ਰਿਹਾ ਹੈ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦਾ ਦੌਰਾ ਤੱਕ ਕਰਨ ਦੀ ਲੋੜ ਨਹੀਂ ਸਮਝੀ ਤੇ ਨਾ ਹੀ ਕੰਕਰੀਟ ਦੇ ਵਿੱਚ ਇਹਨੇ ਕੋਈ ਯਤਨ ਜੁਟਾਇਆ ਹੈ ਜਿਹਦੇ ਨਾਲ ਇਹਨੇ ਸਰਕਾਰ ਨੂੰ ਕਿਸਾਨਾਂ ਦੀਆਂ ਜੈਨੂਅਨ ਜਿਹੜੀਆਂ ਡਿਮਾਂਡਸ ਨੇ, ਹੱਕੀ ਮੰਗਾਂ ਨੇ, ਉਹਨਾਂ ਦੇ ਉੱਤੇ ਗੱਲਬਾਤ ਕਰਨ ਲਈ ਜਾਂ ਉਹਨਾਂ ਦੇ ਵਿੱਚ ਸੰਵਾਦ ਰਚਾਉਣ ਦੇ ਵਿੱਚ ਕੇਂਦਰ ਸਰਕਾਰ ਨੂੰ ਸ਼ਾਮਲ ਕੀਤਾ ਹੋਵੇ। ਤਾਂ ਹੁਣ ਇੱਥੇ ਉਹਨਾਂ ਵੱਲੋਂ ਜਿਹੜਾ ਫਿਕਰ ਜ਼ਾਹਰ ਕੀਤਾ ਗਿਆ, ਉਹ ਬਿਲਕੁਲ ਜਾਇਜ਼ ਸੀ। ਇਸੇ ਦੇ ਆਧਾਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਅੱਜ ਜਦੋਂ 26 ਜਿਹੜਾ ਹੈਗਾ ਨਵੰਬਰ ਤੋਂ ਮੇਰਾ ਮਰਨ ਵਰਤ ਜਾਰੀ ਹੈ, ਮੇਰੀ ਸਿਹਤ ਜਿਹੜੀ ਹੈਗੀ ਆ ਉਹ ਮਤਲਬ ਜ਼ਿੰਦਗੀ ਮੌਤ ਦੇ ਵਿਚਕਾਰ ਮਤਲਬ ਲਟਕ ਰਹੀ ਹੈ ਤੇ ਇਸ ਸਮੇਂ ਦੌਰਾਨ 40 ਤੋਂ ਵੱਧ ਕਿਸਾਨ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਚੁੱਕੇ ਨੇ, ਜ਼ਬਰ ਦਾ ਦੌਰ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਜਾਰੀ ਹੈ, ਤਾਂ ਇਹ ਕਮੇਟੀ ਨੇ ਕੀ ਕੀਤਾ, ਪ੍ਰੈਕਟੀਕਲੀ ਕੀ ਕੀਤਾ? ਇਸ ਕਰਕੇ ਜਦੋਂ ਇਸ ਕਮੇਟੀ ਨੇ ਕਿਸੇ ਵੀ ਕਿਸਮ ਦਾ ਕੋਈ ਐਫਰਟ ਨਹੀਂ ਕੀਤਾ ਜਿਹਦੇ ਤੋਂ ਕੋਈ ਸੰਤੁਸ਼ਟੀ ਮਿਲ ਸਕਦੀ ਹੋਵੇ ਜਾਂ ਕੋਈ ਆਸ ਬੱਝ ਸਕਦੀ ਹੋਵੇ, ਇਸ ਲਈ ਅਸੀਂ ਇਸ ਕਮੇਟੀ ਦੇ ਵਿੱਚ ਜਿਹੜੀ 18 ਦਸੰਬਰ ਦੀ ਮੀਟਿੰਗ ਰੱਖੀ ਗਈ ਸੀਗੀ ਪੰਚਕੂਲੇ, ਅਸੀਂ ਉਹਦੇ ਵਿੱਚ ਹਾਜ਼ਰ ਨਹੀਂ ਹੋਵਾਂਗੇ, ਬਲਕਿ ਆਪਣੀ ਜਿਹੜੀ ਆਰਗੂਮੈਂਟ ਹੈਗੀ ਆ ਇਹ ਉਹਨਾਂ ਤੱਕ ਪਹੁੰਚਦੀ ਕੀਤੀ ਗਈ।
ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸਰਕਾਰ ਨੇ ਇਹ ਕੋਈ ਪਹਿਲੀ ਵਾਰ ਨਹੀਂ ਇਹ ਕਮੇਟੀ ਬਣਾਈ ਹੈ। ਅਕਸਰ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਵੱਖ-ਵੱਖ ਇਨਕਲਾਬੀ ਨਾਟਕ ਕਲਾ ਕੇਂਦਰਾਂ ਵੱਲੋਂ, ਜਦੋਂ ਅਸੀਂ ਵਿਦਿਆਰਥੀ ਹੁੰਦੇ ਸੀ ਉਦੋਂ ਵੀ 70ਵਿਆਂ 80ਵਿਆਂ ਦੇ ਦੌਰ ਦੇ ਵਿੱਚ ਵੀ ਬਹੁਤ ਸਾਰੇ ਨਾਟਕ ਇਹਨਾਂ ਕਮੇਟੀਆਂ ਦਾ ਜਾਂ ਕਮਿਸ਼ਨਾਂ ਦਾ ਮਜ਼ਾਕ ਉਡਾਉਂਦੇ ਹੋਏ ਖੇਡੇ ਜਾਂਦੇ ਸੀ ਸਟੇਜਾਂ ਤੋਂ, ਪਿੰਡਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਕਿ ਕਮਿਸ਼ਨ ਬਣੇਗਾ, ਕਮੇਟੀ ਬਣੇਗੀ, ਜਾਂਚ ਪੜਤਾਲ ਹੋਏਗੀ, ਇਨਸਾਫ ਮਿਲ ਜਾਏਗਾ। ਇੰਨੀ ਗੱਲ ਕਹਿ ਕੇ ਕਿਸੇ ਵੀ ਮਸਲੇ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਂਦਾ ਸੀ। ਮੋਗਾ ਘੋਲ ਦੀ ਉਦਾਹਰਨ ਸਾਡੇ ਸਾਹਮਣੇ ਹੈ। ਵਿਦਿਆਰਥੀ ਹਰਜੀਤ ਸਵਰਨ ਜਿਹਦੇ ਵਿੱਚ ਸ਼ਹੀਦ ਹੋਏ ਸੀ, ਹੋਰ ਕਈ ਕਾਰਕੁਨ ਜਿਹੜੇ ਆਮ ਨਾਗਰਿਕ ਗੋਲੀਆਂ ਦਾ ਸ਼ਿਕਾਰ ਹੋਏ ਸੀ, ਆਪਣੀ ਜਾਨ ਤੋਂ ਹੱਥ ਧੋ ਬੈਠੇ ਸੀ, ਦਰਜਨਾਂ ਦੀ ਗਿਣਤੀ ਵਿੱਚ ਜਿਹੜਾ ਹੈਗਾ ਮਤਲਬ ਜ਼ਖਮੀ ਹੋਏ ਸੀਗੇ, ਅਪਾਹਜ ਹੋਏ। ਉਦੋਂ ਵੀ ਉਸ ਸਮੇਂ ਦੇ ਮੁੱਖ ਮੰਤਰੀ ਵੱਲੋਂ ਇੱਕ ਜਿਹੜਾ ਕਮਿਸ਼ਨ ਬਣਾਇਆ ਗਿਆ ਸੀ, ਜਿਸ ਦੇ ਵਿੱਚੋਂ ਨਿਕਲਿਆ ਕੁਝ ਨਹੀਂ ਹੈ। ਤਾਂ ਇਸ ਤੋਂ ਇਲਾਵਾ ਜਿਹੜੀ 2020-21 ਦੇ ਵਿੱਚ ਜਿਹੜਾ ਪਹਿਲਾ ਫੇਜ਼ ਸੀਗਾ ਇਸ ਕਿਸਾਨੀ ਸੰਘਰਸ਼ ਦਾ ਜੈਨੂਅਨ ਡਿਮਾਂਡਸ ਦੇ ਉੱਤੇ, ਉਦੋਂ ਵੀ ਸੁਪਰੀਮ ਕੋਰਟ ਨੇ ਦਸੰਬਰ 2020 ਦੇ ਵਿੱਚ ਇੱਕ ਕਮੇਟੀ ਬਣਾਈ ਸੀ, ਜਿਹਦੇ ਵਿੱਚ ਮਾਨਯੋਗ ਜੱਜ ਨੇ, ਮੈਂ ਤੁਹਾਨੂੰ ਇਹ ਗੱਲ ਚੇਤੇ ਕਰਾ ਦਿਆਂ ਦੁਬਾਰਾ ਕਿ ਪੀ ਸਾਈਨਾਥ ਜਿਹੜੇ ਕਿਸਾਨੀ ਮਸਲਿਆਂ ਦੇ ਵੀ ਮਾਹਰ ਨੇ ਤੇ ਕਿਸਾਨੀ ਸੰਘਰਸ਼ਾਂ ਦੇ ਅੰਗ ਸੰਗ ਰਹੇ ਨੇ ਹੁਣ ਤੱਕ, ਹੁਣ ਵੀ ਉਹ ਜਿਹੜੀ ਹੈਗੀ ਆ ਕਿਸਾਨ ਪੱਖੀ ਆਪਣਾ ਰੋਲ ਹੈਗਾ ਬਾਖੂਬੀ ਨਿਭਾ ਰਹੇ ਨੇ। ਕਿਸਾਨੀ ਸੰਘਰਸ਼ਾਂ ਦੇ ਤੇ ਲੋਕ ਸੰਘਰਸ਼ਾਂ ਦੇ ਨਾਇਕਾਂ ਦੇ ਉੱਤੇ ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਹੈਗੀ ਹੈ। ਤਾਂ ਉਹਨਾਂ ਨੂੰ ਜਦੋਂ ਇਹ ਉਹਨਾਂ ਕੋਲੇ ਗੱਲ ਕਹੀ ਗਈ ਕਿ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਵੱਲੋਂ ਤੁਹਾਡੇ ਨਾਂ ਦੀ ਜਿਹੜੀ ਹੈਗੀ ਆ ਸਿਫਾਰਿਸ਼ ਕੀਤੀ ਗਈ ਹੈ ਕਿ ਅਜਿਹੇ ਜਿਹੜੇ ਹੈਗੇ ਆ ਵਿਅਕਤੀਆਂ ਨੂੰ ਲੈ ਕੇ ਐਕਸਪਰਟਾਂ ਦੀ ਇੱਕ ਮਤਲਬ ਜਿਹੜੀ ਹੈ ਕਿਸਾਨੀ ਮਾਮਲਿਆਂ ਬਾਰੇ ਮਾਹਰਾਂ ਦੀ ਇੱਕ ਕਮੇਟੀ ਬਣਾਈ ਜਾਵੇ, ਤਾਂ ਉਹਨਾਂ ਨੇ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਿਹਾ ਸੀਗਾ ਕਿ "I won't be party to death by committee." ਇਹ ਉਹਨਾਂ ਦਾ ਜਵਾਬ ਸੀ ਕਿ ਮੈਂ ਜਿਹੜੀ ਹੈਗੀ ਹੈ ਮੈਂ ਕਿਸੇ ਮਤਲਬ ਕਮੇਟੀ ਦੇ ਰਾਹੀਂ ਕਿਸੇ ਮੌਤ ਦਾ ਜਿਹੜਾ ਹੈਗਾ ਭਾਈਵਾਲ ਜਾਂ ਮੌਤ ਦੀ ਧਿਰ ਨਹੀਂ ਬਣਨਾ ਚਾਹੁੰਦਾ। ਤਾਂ ਉਹਨਾਂ ਨੇ ਇਹ ਗੱਲ ਬੜੀ ਕਲੀਅਰ ਕੱਟ ਟਰਮਸ ਦੇ ਵਿੱਚ 18 ਦਸੰਬਰ ਆਪਣਾ 2020 ਨੂੰ ਦਾ ਵਾਇਰ ਨੂੰ ਦਿੱਤੀ ਗਈ ਇੰਟਰਵਿਊ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਰਿਕਾਰਡ ਕਰਵਾਈ ਸੀ।
ਤਾਂ ਉਸ ਸਮੇਂ ਉਹਨਾਂ ਨੇ ਇਹ ਗੱਲ ਵੀ ਮਤਲਬ ਸਪਸ਼ਟ ਰੂਪ ਦੇ ਵਿੱਚ ਰੱਖੀ ਸੀਗੀ ਕਿ ਸਰਕਾਰਾਂ ਵੱਲੋਂ ਬਣਾਈਆਂ ਜਾਂਦੀਆਂ ਅਜਿਹੀਆਂ ਕਮੇਟੀਆਂ ਦਾ ਇਤਿਹਾਸ ਕੋਈ ਸੰਤੋਸ਼ਜਨਕ ਨਹੀਂ ਰਿਹਾ। ਇਹਦਾ ਜਿਹੜਾ ਰੈਕੋਰਡ ਹੈ, ਉਹ ਬਹੁਤ ਮਾੜਾ ਰਿਹਾ ਹੈਗਾ। ਤਾਂ ਇਸ ਪ੍ਰਸੰਗ ਦੇ ਵਿੱਚ ਉਹਨਾਂ ਨੇ ਮਤਲਬ ਪਿਛਲੇ ਕਿਸਾਨੀ ਸੰਘਰਸ਼ ਦੀਆਂ ਮੰਗਾਂ ਦਾ ਹਵਾਲਾ ਦਿੰਦਿਆਂ ਕਿਹਾ ਸੀ ਕਿ ਸਰਕਾਰ ਨੇ ਜਦੋਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ 15 ਦੇ ਵਿੱਚੋਂ 14 ਮੰਗਾਂ ਦੇ ਵਿੱਚ ਅਮੈਂਡਮੈਂਟ ਕਰਨ ਲਈ ਰਾਜੀ ਹੋ ਗਈ ਸੀ। ਤਾਂ ਉਹ ਕਹਿੰਦਾ ਵੀ ਇਹ ਕਈ ਜਿਹੜੇ ਕਾਨੂੰਨ ਨੇ ਜਿਨ੍ਹਾਂ ਦਾ 80 ਤੋਂ ਲੈ ਕੇ 90% ਹਿੱਸਾ ਜਿਹੜਾ ਹੈਗਾ ਉਹ ਸਰਕਾਰ ਖੁਦ ਵੀ ਗਲਤ ਮੰਨ ਰਹੀ ਹੈ ਤੇ ਉਹਨੂੰ ਤਬਦੀਲ ਕਰਨ ਲਈ, ਉਹਨੂੰ ਸੋਧਣ ਲਈ ਵੀ ਤਿਆਰ ਹੈ। ਤੇ ਇਸੇ ਤਰ੍ਹਾਂ ਉਸ ਨੂੰ ਦੂਜੇ ਪੱਖ ਤੋਂ ਕੁਝ ਹਲਕਿਆਂ ਵੱਲੋਂ ਇਹ ਵੀ ਚੈਲੰਜ ਕੀਤਾ ਗਿਆ ਸੀਗਾ ਕਿ ਇਹ ਕੇਂਦਰੀ ਸਰਕਾਰ ਨੂੰ ਜਿਹੜਾ ਹੈਗਾ ਇਹਨਾਂ ਮਸਲਿਆਂ ਦੇ ਉੱਤੇ, ਇਹਨਾਂ ਖੇਤੀ ਮਸਲਿਆਂ ਦੇ ਉੱਤੇ ਜਿਹੜੇ ਕਿ ਰਾਜ ਸਰਕਾਰਾਂ ਦੇ ਮਤਲਬ ਅਧਿਕਾਰ ਖੇਤਰ ਚ ਆਉਂਦੇ ਨੇ, ਉਹਨਾਂ ਦੇ ਉੱਤੇ ਕਾਨੂੰਨ ਬਣਾਉਣ ਦਾ ਸੰਵਿਧਾਨਕ ਹੱਕ ਨਹੀਂ ਹੈ। ਤਾਂ ਉਹ ਕਹਿੰਦਾ ਵੀ ਪੀ ਸਾਈਨਾਥ ਦਾ ਕਹਿਣਾ ਸੀਗਾ ਕਿ ਜੇਕਰ ਇਹ ਕਾਨੂੰਨ ਅਨਕਨਸਟੀਟਿਊਸ਼ਨਲ ਨੇ ਤਾਂ ਅਨਕਨਸਟੀਟਿਊਸ਼ਨਲ ਕਾਨੂੰਨਾਂ ਦੇ ਵਿੱਚ ਕਦੇ ਵੀ ਅਮੈਂਡਮੈਂਟਸ ਨਹੀਂ ਹੋ ਸਕਦੀ, ਸੋਧਾਂ ਨਹੀਂ ਹੋ ਸਕਦੀ, ਉਹਨਾਂ ਨੂੰ ਵਾਪਸ ਹੀ ਲਿਆ ਜਾ ਸਕਦਾ ਹੁੰਦਾ ਹੈ। ਤੇ ਇਸ ਕਰਕੇ ਉਹਨਾਂ ਨੇ ਆਊਟਰਾਈਟਲੀ ਜਿਹੜੇ ਇਸ ਕਿਸਮ ਦੇ ਕਿਸੇ ਵੀ ਸੁਝਾਅ ਦੇ ਉੱਤੇ ਗੌਰ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਤਾਂ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਸੀ ਕਿ ਜੇ ਸਰਕਾਰ ਸਿੰਸੀਅਰ ਹੈ ਤਾਂ ਉਹ 2004 ਦੇ ਵਿੱਚ ਬਣੇ ਸਵਾਮੀਨਾਥਨ ਕਮਿਸ਼ਨ, ਜਿਹੜਾ 18 ਨਵੰਬਰ 2004 ਨੂੰ ਕਾਇਮ ਕੀਤਾ ਗਿਆ ਸੀਗਾ ਔਰ ਉਸਨੇ ਆਪਣੀ ਆਖਰੀ ਰਿਪੋਰਟ, ਅੰਤਮ ਰਿਪੋਰਟ 4 ਅਕਤੂਬਰ 2006 ਨੂੰ ਦਿੱਤੀ ਸੀ, ਜਿਹੜੀ ਕਿ ਮਤਲਬ ਪੰਜਵੀਂ ਰਿਪੋਰਟ ਸੀ। ਕੁੱਲ ਉਹਨੇ ਦਸੰਬਰ 2004 ਤੋਂ 6 ਤੱਕ ਮਤਲਬ ਪੰਜ ਰਿਪੋਰਟਾਂ ਕਿਸਾਨੀ ਮੁੱਦਿਆਂ ਦੇ ਵੱਖ-ਵੱਖ ਪੱਖਾਂ ਤੇ ਜਾਰੀ ਕੀਤੀਆਂ ਸੀਗੀਆਂ। ਇੱਥੋਂ ਤੱਕ ਕਿ ਉਹਨਾਂ ਨੇ ਬੜਾ ਡਿਟੇਲ ਦੇ ਵਿੱਚ ਜਿਹੜੀ ਹੈਗੀ ਆ ਲੈਂਡ ਡਿਸਟ੍ਰੀਬਿਊਸ਼ਨ ਦੀ ਇਨਇਕੁਅਲਟੀ ਨੂੰ ਵੀ ਉਜਾਗਰ ਕੀਤਾ ਸੀਗਾ ਕਿ ਕਿਵੇਂ ਵੱਡਾ ਹਿੱਸਾ ਜ਼ਮੀਨ ਦਾ ਬਹੁਤ ਜਿਹੜਾ ਹੈਗਾ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਮਤਲਬ ਜਿਹੜੇ ਹੈਗੇ ਆ ਕਿਸਾਨਾਂ ਕੋਲ ਨਹੀਂ, ਬਲਕਿ 2-3% ਕਿਸਾਨਾਂ ਕੋਲੇ ਸੈਂਟਰਲਾਈਜ਼ਡ ਹੈਗਾ, ਜਿਨ੍ਹਾਂ ਨੂੰ ਆਪਾਂ ਬਹੁਤ ਵੱਡੇ ਮਤਲਬ ਧਨਾਢ ਕਹਿ ਸਕਦੇ ਹਾਂ, ਤੇ ਵੱਡਾ ਵਾਸਟ ਹਿੱਸਾ ਹੈਗਾ ਜਿਹੜਾ ਉਹ ਸਮਾਲ ਜਿਹੜੇ ਹੈਗੇ ਆ ਜਾਂ ਛੋਟੇ ਕਿਸਾਨ ਨੇ, ਤੇ ਤਕਰੀਬਨ 11% ਜਿਹੜੇ ਮਤਲਬ ਪਰਿਵਾਰ ਨੇਗੇ ਕਿਸਾਨੀ ਦੇ ਖੇਤਰ ਦੇ ਵਿੱਚ, ਉਹ ਬੇਜ਼ਮੀਨੇ ਨੇ। ਤਾਂ ਇਦਾਂ ਦੀ ਗੱਲ ਉਹਨਾਂ ਨੇ ਮਤਲਬ ਕਰਕੇ ਇੱਕ ਨਿਚੋੜ ਦੇ ਤੌਰ ਦੇ ਉੱਤੇ ਉਹਨਾਂ ਨੇ ਇਹਦਾ ਹੱਲ ਇਹ ਦੱਸਿਆ ਸੀ ਆਪਣੀ ਰਿਕਮੈਂਡੇਸ਼ਨ ਦੇ ਵਿੱਚ ਕਿ ਕਿਸਾਨਾਂ ਦੀ ਜਿਹੜੀ ਉਪਜ ਹੈਗੀ ਹੈ, ਉਹਦੇ ਉੱਤੇ C2 plus 50% ਜਿਹੜਾ ਹੈਗਾ ਉਹਨਾਂ ਨੂੰ ਜਿਹੜੀ ਕੀਮਤ ਉਹ ਦਿੱਤੀ ਜਾਵੇ। C2 ਤੋਂ ਭਾਵ ਵਿਸਤ੍ਰਿਤ ਲਾਗਤ ਸੀ, ਸਾਰੇ ਮਤਲਬ ਖਰਚੇ ਸਮੇਤ ਜਿਹੜੇ ਉਹਨਾਂ ਦੇ ਪਰਿਵਾਰ ਦੀ ਮਿਹਨਤ ਦੇ ਰੂਪ ਦੇ ਵਿੱਚ ਖਰਚ ਕੀਤਾ ਜਾਂਦਾ ਹੈਗਾ। ਇਸੇ ਤਰ੍ਹਾਂ ਰੈਂਟ ਜਿਹੜਾ ਕਿ ਲੈਂਡ ਦੇ ਉੱਤੇ ਦਿੱਤਾ ਜਾਂਦਾ ਹੈਗਾ, ਲਗਾਨ, ਉਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਜਿਹੜਾ C2 ਬਣਦਾ ਹੈ ਤੇ ਉਹਦਾ ਮਤਲਬ ਐਂ ਕਹਿ ਲਓ ਵੀ ਡੇਢ ਗੁਣਾ ਕਿਸਾਨਾਂ ਨੂੰ ਦਿੱਤਾ ਜਾਵੇ ਤਾਂ ਹੀ ਐਗਰੀਕਲਚਰ ਜਿਹੜੀ ਵਾਇਬਲ ਹੋ ਸਕਦੀ ਹੈ। ਤਾਂ ਹੁਣ ਉਹਨਾਂ ਨੇ ਇਸੇ ਗੱਲ ਦੇ ਉੱਤੇ ਵੀ ਹੈਰਾਨੀ ਪ੍ਰਗਟ ਕੀਤੀ ਕਿ ਜਿਹੜੀ ਐਨੀ ਜੈਨੂਅਨ ਰਿਪੋਰਟ ਸੀਗੀ, ਉਹਨੂੰ ਸਰਕਾਰ ਨੇ ਠੰਡੇ ਬਸਤੇ ਵਿੱਚ ਪਾ ਦਿੱਤਾ ਤੇ ਸ਼ਰੇਆਮ ਹੱਥ ਖੜ੍ਹੇ ਕਰ ਦਿੱਤੇ ਕਿ ਇਹ ਸਾਡੀ ਸਰਕਾਰ ਹੈਗੀ ਆ ਜਿਹੜੀ, ਉਹ ਇਹ ਰਿਪੋਰਟ ਨੂੰ ਲਾਗੂ ਨਹੀਂ ਕਰ ਸਕਦੀ। ਤਾਂ ਜਿਹੜੀ ਫਿਰ ਮਤਲਬ ਉਸ ਤੋਂ ਬਾਅਦ ਕਮੇਟੀਆਂ ਬਣਾਈਆਂ ਗਈਆਂ, ਤਾਂ ਉਹਦਾ ਮਤਲਬ ਕੀ ਸੀਗਾ? ਉਹਦਾ ਮਤਲਬ ਟਾਲ ਮਟੋਲ ਦੀ ਨੀਤੀ ਤੋਂ ਬਿਨਾਂ ਕੁਝ ਨਹੀਂ ਬਣਦਾ, ਕਿਉਂਕਿ ਜਿਹੜੇ ਕਮਿਸ਼ਨ ਨੇ ਪੂਰੇ ਵਿਸਤ੍ਰਿਤ ਰੂਪ ਦੇ ਵਿੱਚ ਕਿਸਾਨੀ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਤੇ ਉਹਨੂੰ ਲਾਗੂ ਨਹੀਂ ਕੀਤਾ ਗਿਆ, ਤੇ ਅੱਗੇ ਫਿਰ ਕੀ ਹੈ ਕਿ ਸਿਰਫ ਇਹਨਾਂ ਨੂੰ ਟਾਈਮ ਪਾਸ ਜਿਹੜੀਆਂ ਹੈਗੀਆਂ ਕਮੇਟੀਆਂ ਦੇ ਤੌਰ ਦੇ ਉੱਤੇ ਜਿਹੜਾ ਹੈਗਾ ਉਹ ਸਰਕਾਰ ਸਥਾਪਿਤ ਕਰਦੀ ਰਹੀ ਹੈ। ਜਰੀਆ ਕੀ ਵਰਤਦੇ ਹੈ? ਜਰੀਆ ਇਹ ਹੈ ਕਿ ਕੋਈ ਵੀ ਸਰਕਾਰ ਜਦੋਂ ਬਦਨਾਮ ਹੋ ਜਾਂਦੀ ਹੈ ਤਾਂ ਕਿਉਂਕਿ ਲੋਕਾਂ ਦੇ ਵਿੱਚ ਅਜੇ ਸਾਡੀ ਜਿਹੜੀ ਸਰਵਉੱਚ ਸੰਸਥਾ ਨਿਆਂ ਦੀ ਹੈਗੀ ਆ ਸੁਪਰੀਮ ਕੋਰਟ, ਉਹਦੀ ਮਾਨਤਾ ਹੈ, ਤਾਂ ਇਹ ਉਹਦੇ ਖਾਤੇ ਵਿੱਚ ਜਿਹੜੀ ਆਪਣੀ ਸਮੱਸਿਆ ਹੈਗੀ ਆ ਉਹ ਸੁਪਰੀਮ ਕੋਰਟ ਦੇ ਖਾਤੇ ਵਿੱਚ ਪਾ ਦਿੱਤੀ ਜਾਂਦੀ ਹੈ ਤਾਂ ਕਿ ਉਸ ਦਾ ਕੋਈ ਵਿਰੋਧ ਨਾ ਕਰੇ ਜਾਂ ਸੀਮਿਤ ਵਿਰੋਧ ਹੋਵੇ ਜਾਂ ਸਿਰਫ ਸੀਮਿਤ ਜਿਹੀ ਆਲੋਚਨਾ ਤੱਕ ਉਹ ਲਮਕ ਕੇ ਰਹਿ ਜਾਵੇ। ਤੇ ਜੇਕਰ ਉਸ ਨੂੰ ਕੋਈ ਚੈਲੰਜ ਕਰਦਾ ਹੈ, ਉਸ ਦੇ ਬਾਰੇ ਬੋਲਦਾ ਹੈ, ਤਾਂ ਉਹਦੇ ਉੱਤੇ ਮਾਨਯੋਗ ਅਦਾਲਤ ਦੀ ਜਿਹੜੀ ਹੈਗੀ ਹੈ ਇੱਜ਼ਤ ਹਤਕ ਦਾ ਮਤਲਬ ਦੋਸ਼ ਲਗਾਇਆ ਜਾਵੇ। ਇਹ ਇੱਕ ਮਤਲਬ ਬੜਾ ਸਸਤਾ ਤੇ ਸੌਖਾ ਜਿਹਾ ਸਾਧਨ ਸਰਕਾਰਾਂ ਨੇ ਲੱਭਿਆ ਹੋਇਆ ਹੈ। ਤਾਂ ਹੁਣ ਜਿਸ ਕਮੇਟੀ ਨੂੰ ਹਾਈ ਪਾਵਰਡ ਕਮੇਟੀ ਕਿਹਾ ਜਾਂਦਾ ਕਿਸਾਨਾਂ ਦੇ ਮਸਲਿਆਂ ਦੇ ਵਿੱਚ, ਅਸਲ ਵਿੱਚ ਉਹਦੇ ਬੋਝੇ 'ਚ ਕੋਈ ਗਾਜਰਾਂ ਨਹੀਂ ਹਨ। ਸਰਕਾਰ ਨੇ ਉਹਨੂੰ ਕਿਸੇ ਵੀ ਪੱਖ ਤੋਂ ਅਧਿਕਾਰਤ ਨਹੀਂ ਕੀਤਾ ਜਿਹਦੇ ਉੱਤੇ ਉਹ ਕਿਸਾਨ ਆਗੂਆਂ ਦੇ ਨਾਲ ਕਿਸੇ ਕਿਸਮ ਦੀ ਬਾਰਗੇਨਿੰਗ ਕਰ ਸਕੇ, ਕੋਈ ਲੈ ਦੇ ਕਰ ਸਕੇ ਕਿ ਆਹ ਇੰਨਾ ਸਰਕਾਰ ਪੈਕੇਜ ਦਿੰਦੀ ਹੈ ਤੇ ਇੰਨਾ ਸਰਕਾਰ ਦੇਣ ਨੂੰ ਤਿਆਰ ਹੈ, ਕਿਸਾਨ ਕਿੰਨਾ ਮੰਗਦੇ ਨੇਗੇ, ਉਹਦੇ ਵਿੱਚੋਂ ਕਿੱਥੇ ਕੋਈ ਐਡਜਸਟਮੈਂਟ ਹੋ ਸਕਦੀ ਹੈ, ਕਿੱਥੇ ਕੋਈ ਬੈਲੈਂਸ ਬਣ ਸਕਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਕਿਸੇ ਦੇ ਪੱਲੇ ਦੱਲੇ ਕੋਈ ਅਧਿਕਾਰ ਹੋਵੇ ਹੀ ਨਾ, ਉਹਨੂੰ ਹਾਈ ਪਾਵਰਡ ਕਮੇਟੀ ਦਾ ਨਾਂ ਦੇ ਦਿੱਤਾ ਜਾਵੇ, ਤਾਂ ਉਸ ਤੋਂ ਮਤਲਬ ਜਿਹੜਾ ਹੈਗਾ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਹੋ? ਉਹਦੇ ਵਿੱਚੋਂ ਬਸ ਇੱਕੋ ਹੀ ਗੱਲ ਨਿਕਲਦੀ ਹੈ ਕਿ ਜਿਹੜੇ ਬੰਦਿਆਂ ਨੇ ਉਸ ਕਮੇਟੀ ਦੀ ਜ਼ਿੰਮੇਵਾਰੀ ਲਈ ਹੈਗੀ ਆ। ਲੋਕਾਂ ਦੇ ਵਿੱਚ ਬਦਨਾਮੀ ਉਹਨਾਂ ਦੀ ਹੁੰਦੀ ਹੈ ਕਿ ਇਹਨਾਂ ਨੇ ਕੀਤਾ ਕੱਖ ਨਹੀਂ। ਸਰਕਾਰਾਂ ਦਾ ਮੋਢਾ ਸੇਫ, ਜਾਂ ਤਾਂ ਲੋਕ ਕਿੰਤੂ ਪਰੰਤੂ ਕਰਨਗੇ ਮਾਨਯੋਗ ਸਰਵਉੱਚ ਅਦਾਲਤ ਤੇ ਜਾਂ ਫਿਰ ਉਹਨਾਂ ਵਿਅਕਤੀਆਂ ਦੇ ਉੱਤੇ। ਤਾਂ ਵੈਸੇ ਮੈਂ ਤਾਂ ਇਹ ਵੀ ਕਹਾਂਗਾ, ਮੇਰੀ ਇਹ ਮਤਲਬ ਨਿੱਜੀ ਰਾਏ ਹੈਗੀ ਹੈ ਕਿ ਪੀ ਸਾਈਨਾਥ ਦੀ ਤਰ੍ਹਾਂ ਇਹਨਾਂ ਕਮੇਟੀ ਮੈਂਬਰਾਂ ਨੂੰ ਵੀ ਸਪਸ਼ਟ ਰੂਪ ਦੇ ਵਿੱਚ ਅਜਿਹੀ ਕਿਸੇ ਵੀ ਜ਼ਿੰਮੇਵਾਰੀ ਲੈਣ ਤੋਂ ਇਨਕਾਰ ਕਰਨਾ ਚਾਹੀਦਾ ਜਾਂ ਆਪਣੀ ਬੇਬਸੀ ਜ਼ਾਹਰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਉਹਨਾਂ ਦੇ ਪੱਲੇ ਦੱਲੇ ਹੀ ਕੁਝ ਨਹੀਂ ਹੈਗਾ, ਉਹ ਲੈ ਦੇ ਕੁਝ ਕਰ ਹੀ ਨਹੀਂ ਸਕਦੇ, ਤਾਂ ਉਹ ਕਾਹਦੇ ਵਾਸਤੇ ਉੱਤੇ ਹਾਈ ਪਾਵਰਡ ਨੇ? ਕਿਹੜੀ ਪਾਵਰ ਹੈ ਉਹਨਾਂ ਕੋਲੇ? ਤੋ ਇਹ ਜੁਰਤ ਉਹਨਾਂ ਨੂੰ ਵੀ ਦਿਖਾਉਣੀ ਚਾਹੀਦੀ ਸੀਗੀ, ਉਹਨਾਂ ਨੂੰ ਖੁੱਲ੍ਹ ਕੇ ਇਸ ਗੱਲ ਦੇ ਉੱਤੇ ਬੋਲਣਾ ਚਾਹੀਦਾ ਹੈਗਾ, ਬਜਾਏ ਇਸ ਦੇ ਕਿ ਉਹ ਜਿਹੜੇ ਢੰਗ, ਜਿਹੜੀ ਮਤਲਬ ਮੈਥਡ ਸਰਕਾਰ ਆਪਣੀ ਉਲਝਣ ਦੇ ਵਿੱਚੋਂ, ਆਪਣੀ ਜਿਹੜੀ ਹੈਗੀ ਹੈ ਸਮੱਸਿਆ ਦੇ ਵਿੱਚੋਂ ਨਿਕਲਣ ਵਾਸਤੇ ਅਪਣਾਉਂਦੀ ਹੈਗੀ ਹੈ, ਬਜਾਏ ਉਸ ਦਾ ਉਹ ਸੰਦ ਬਣਨ। ਤੇ ਹੁਣ ਸਮੱਸਿਆ ਇਹੀ ਲੱਗਦੀ ਹੈ ਉਹਨਾਂ ਦੀ ਟੋਟਲ ਪ੍ਰੈਕਟਿਸ ਤੋਂ ਤਾਂ ਇਹੀ ਜਾਪਦਾ ਹੈ ਕਿ ਉਹਨਾਂ ਦੀਆਂ ਇਹ ਗੱਲ ਪੀ ਸਾਈਨਾਥ ਵਾਲਾ ਸਟੈਂਡ ਰੱਖਣ ਦੀ ਵੀ ਜੁਰਤ ਉਹ ਨਹੀਂ ਦਿਖਾਉਣ ਦੀ ਹਾਲਤ ਦੇ ਵਿੱਚ, ਉਹਨਾਂ ਦੀਆਂ ਲੱਤਾਂ ਇਹ ਭਾਰ ਨਹੀਂ ਝੱਲ ਰਹੀਆਂ। ਤਾਂ ਇਹਦੇ ਵਿੱਚੋਂ ਫਿਰ ਨਿਕਲਣਾ ਕੀ ਹੈ? ਨਿਕਲਣਾ ਉਹੀ ਹੈ ਜਿਹੜਾ ਕਿ ਸਾਡੇ ਸਭ ਦੇ ਸਾਹਮਣੇ ਹੈਗਾ ਕਿ ਇੱਕ 4 ਜਾਂ 5 ਦਹਾਕਿਆਂ ਦੇ ਵਿੱਚ ਬੜੀਆਂ ਜੱਦੋ-ਜਹਿਦਾਂ ਦੇ ਵਿੱਚੋਂ ਇੱਕ ਕਿਸਾਨ ਆਗੂ ਕੋਈ ਪੈਦਾ ਹੁੰਦਾ ਹੈ, ਤਾਂ ਉਹ ਕਿਸਾਨ ਆਗੂ ਲੋਕਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੂੰ ਦੇਖਦਿਆਂ ਆਖਰਕਾਰ ਨੂੰ ਆਖਰੀ ਦਾਅ ਫਿਰ ਆਪਣੀ ਜਿਹੜੀ ਜ਼ਿੰਦਗੀ ਹੈਗੀ ਹੈ, ਜਦੋਂ ਕਿ ਕਿਸਾਨਾਂ ਨੂੰ ਲਗਾਤਾਰ ਕਿਸਾਨ ਅਰਦਾਸਾਂ ਵੀ ਕਰ ਰਹੇ ਨੇ, ਲਗਾਤਾਰ ਕਿਸਾਨ ਜਿਹੜੇ ਹੈਗੇ ਆ ਉਹ ਅਪੀਲਾਂ ਵੀ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਕੇਂਦਰ ਸਰਕਾਰ ਫੌਰੀ ਮਤਲਬ ਆਪਣੀ ਗੂੜ੍ਹੀ ਨੀਂਦ ਤੋਂ ਜਾਗੇ। ਮੋਮਬੱਤੀ ਮਾਰਚ ਕਰ ਰਹੇ ਨੇ, 30 ਜਿਹੜਾ ਹੈਗਾ ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਬਾਕੀ ਭਾਰਤ ਦੇ ਬਾਕੀ ਜਿਹੜੇ ਰਾਜਾਂ ਨੂੰ ਵੀ ਅਪੀਲ ਕੀਤੀ ਗਈ ਹੈ ਇਹਦੇ ਉੱਤੇ ਪ੍ਰੋਟੈਸਟ ਕਰਨ ਦੀ। ਤਾਂ ਉਹਨਾਂ ਕੋਲੇ ਇਹ ਸਾਰੇ ਕੁਛ ਦੇ ਵਿੱਚ ਬੇਬਸੀ ਤੋਂ ਬਿਨਾਂ ਕੁਛ ਵੀ ਨਹੀਂ ਹੈ। ਤੇ ਅਖੀਰ ਨੂੰ ਜਿਹੜੀ ਅਪੀਲ ਡੱਲੇਵਾਲ ਸਾਹਿਬ ਨੇ ਇਹ ਕੀਤੀ ਹੈ, ਉਹ ਵੀ ਇੱਕ ਬੜੀ ਇਮੋਸ਼ਨਲ ਅਤੇ ਦਿਲ ਨੂੰ ਹਿਲਾਉਣ ਵਾਲੀ, ਦਿਲ ਨੂੰ ਝੰਜੋੜਨ ਵਾਲੀ ਹੈ, ਜਿੱਥੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਲੋਕ ਨਤਮਸਤਕ ਹੋ ਰਹੇ ਨੇ ਫਤਿਹਗੜ੍ਹ ਸਾਹਿਬ ਵਿਖੇ, ਸਰਹੰਦ ਵਿਖੇ, ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਸਰਬੰਸ ਦੀ ਜਿਹੜੀ ਹੈਗੀ ਆ ਕੁਰਬਾਨੀ ਨੂੰ ਨਤਮਸਤਕ ਹੋ ਰਹੇ ਨੇ, ਸਰਬੰਸ ਦਾਨੀ ਨੂੰ ਨਤਮਸਤਕ ਹੋ ਰਹੇ ਨੇ, ਉੱਥੇ ਬਿਲਕੁਲ ਉਹੀ ਉਸੇ ਸਮੇਂ ਦੇ ਵਿੱਚ ਹੀ ਉਸ ਦਾ ਇੱਕ ਨਿਮਾਣਾ ਜਿਹਾ ਪੈਰੋਕਾਰ ਜਗਜੀਤ ਸਿੰਘ ਡੱਲੇਵਾਲ, ਉਹ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਦਾ ਪੱਕਾ ਇਰਾਦਾ ਬਣਾ ਚੁੱਕਿਆ ਹੈ ਤੇ ਉਸ ਦੇ ਉੱਤੇ ਲੋਕ ਵਹੀਰਾਂ ਘੱਤ ਕੇ ਖਨੌਰੀ ਬਾਰਡਰ ਨੂੰ ਜਾ ਰਹੇ ਨੇ ਤੇ ਸਾਰੇ ਪਾਸਿਆਂ ਤੋਂ ਇਹ ਆਵਾਜ਼ ਉੱਠ ਰਹੀ ਹੈ ਕਿ ਅਗਰ ਉਸਨੇ ਤਾਂ ਆਪਣੀ ਜਿਹੜੀ ਹੈਗੀ ਹੈ ਕੁਰਬਾਨੀ ਦੇਣ ਦਾ ਦ੍ਰਿੜ ਇਰਾਦਾ ਬਣਾਇਆ ਹੋਇਆ ਤੇ ਉਹ ਆਖਰੀ ਸ਼ਬਦਾਵਲੀ ਦੇ ਰੂਪ ਦੇ ਵਿੱਚ ਵੀ ਆਪਣੀ ਡਿਟਰਮੀਨੇਸ਼ਨ ਨੂੰ ਕੁਝ ਇਸ ਤਰ੍ਹਾਂ ਪ੍ਰਗਟ ਕਰ ਰਿਹਾ ਹੈ ਕਿ ਨੌਜਵਾਨੋ, ਅਗਰ ਸਰਕਾਰ ਮੈਨੂੰ ਇੱਥੋਂ ਚੁੱਕ ਕੇ ਲੈ ਜਾਂਦੀ ਹੈ ਤੁਹਾਡੀ ਕਿਸੇ ਵੀ ਢਿੱਲ ਦੀ ਵਜ੍ਹਾ ਕਰਕੇ, ਤਾਂ ਮੇਰਾ ਸਰੀਰਕ ਤੌਰ ਤੇ ਤਾਂ ਬਚਾਅ ਹੋ ਸਕਦਾ ਹੈ, ਪਰ ਮੈਂ ਜਿਹੜਾ ਹੈਗਾ ਹਮੇਸ਼ਾ ਲਈ ਸਿਆਸੀ ਮੌਤ ਮਰ ਜਾਵਾਂਗਾ। ਇਹ ਕਿਸੇ ਵੀ ਕੀਮਤ ਤੇ ਨਹੀਂ ਹੋਣਾ ਚਾਹੀਦਾ। ਤੇ ਉਸ ਦੇ ਪ੍ਰਤੀਕਰਮ ਵਜੋਂ ਕੱਲ੍ਹ ਦੇ ਜਿਹੜੇ ਖਨੌਰੀ ਬਾਰਡਰ ਤੋਂ ਦੋਵਾਂ ਕਿਸਾਨ ਮੋਰਚਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਹੈਗਾ ਐਲਾਨ ਕੀਤਾ ਹੈਗਾ, ਉਹ ਵੀ ਮਤਲਬ ਇਹ ਸੰਕੇਤ ਦੇ ਰਿਹਾ ਹੈ ਕਿ ਸਭ ਅੱਛਾ ਨਹੀਂ ਹੈ। ਤਾਂ ਉੱਥੇ ਪ੍ਰੈਸ ਕਾਨਫਰੰਸ ਦੌਰਾਨ ਹੀ ਇਹ ਕਿਹਾ ਗਿਆ ਹੈ ਕਿ ਜੇ ਜ਼ਬਰ ਦੀ ਕੋਈ ਸੀਮਾ ਹੁੰਦੀ ਹੈ, ਜੇ ਹੁਣ ਇੱਥੋਂ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦੀ ਬੁੱਕਲ ਦੇ ਵਿੱਚ ਬੈਠੇ ਕਿਸਾਨ ਆਗੂ, ਉਹਨਾਂ ਦੇ ਹਰਮਨ ਪਿਆਰੇ ਆਗੂ ਨੂੰ ਉੱਥੋਂ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਹ ਕਿਸੇ ਵੀ ਕੁਰਬਾਨੀ ਕਰਨ ਤੋਂ ਗੁਰੇਜ਼ ਨਹੀਂ ਕਰਨਗੇ। ਤੇ ਉੱਥੇ ਫਿਰ ਦੋਵਾਂ ਧਿਰਾਂ ਦੀਆਂ ਜਿਹੜਾ ਹੈਗਾ ਨੁਕਸਾਨ ਹੋ ਸਕਦਾ, ਜਾਨਾਂ ਜਾ ਸਕਦੀਆਂ ਨੇ। ਦੋਵਾਂ ਧਿਰਾਂ ਤੋਂ ਭਾਵ ਇੱਕ ਕੇਂਦਰ ਸਰਕਾਰ ਦੀ ਤਰਫ ਤੋਂ ਭਾਵੇਂ ਹਰਿਆਣਾ ਸਰਕਾਰ ਦੀਆਂ ਜਿਹੜੀਆਂ ਸੁਰੱਖਿਆ ਦਸਤੇ ਹੈਗੇ ਆ ਜਾਂ ਮਤਲਬ ਕੋਈ ਪੁਲਿਸ ਫੋਰਸਸ ਹੈ, ਨੀਮ ਫੌਜੀ ਦਲ ਹੈਗੇ ਆ, ਇਹ ਕੋਈ ਵੀ ਮਤਲਬ ਇਸੇ ਤਰ੍ਹਾਂ ਪੰਜਾਬ ਸਰਕਾਰ, ਜਿਵੇਂ ਪਹਿਲਾਂ ਉਹਨਾਂ ਨੇ ਹਰਕਤ ਕੀਤੀ ਸੀ ਕਿ ਉਹਨਾਂ ਨੂੰ ਚੁੱਕ ਕੇ DMC Ludhiana ਵਿਖੇ ਦਾਖਲ ਕਰਵਾ ਦਿੱਤਾ ਗਿਆ ਸੀ, ਪਰ ਹੁਣ ਉਹ ਸਥਿਤੀ ਨਹੀਂ ਹੈ। ਹੁਣ ਜਿਵੇਂ ਜਨਤਾ ਦੇ ਕਾਫਲੇ ਉਧਰ ਨੂੰ ਜਾ ਰਹੇ ਨੇ ਤੇ ਲਗਾਤਾਰ ਕਿਸਾਨਾਂ ਦੇ ਵਿੱਚ ਇਹ ਰੋਸ ਵੱਧ ਰਿਹਾ ਹੈ, ਤਾਂ ਇਹਦੇ ਨਾਲ ਕੋਈ ਵੱਡਾ ਦੁਖਾਂਤ ਵੀ ਵਾਪਰ ਸਕਦਾ ਹੈ, ਜੇਕਰ ਕੇਂਦਰ ਸਰਕਾਰ ਨੇ ਕੰਧ ਤੇ ਲਿਖਿਆ ਨਾ ਪੜ੍ਹਿਆ। ਸੋ ਅਜਿਹੇ ਸਮੇਂ ਦੇ ਵਿੱਚ ਮੈਂ ਤਾਂ ਇਸ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੋਂ ਵੱਖ-ਵੱਖ ਜਿਹੜੇ ਸੱਜਣ ਕਿਸਾਨੀ ਹਿਤੂ ਨੇ, ਕਿਸਾਨੀ ਦੀਆਂ ਮੰਗਾਂ ਤੇ ਕਿਸਾਨਾਂ ਦਾ ਹਿੱਤਾਂ ਦੇ ਉੱਤੇ ਸੰਘਰਸ਼ ਕਰ ਰਹੇ ਨੇ, ਲੜ ਰਹੇ ਨੇ, ਜੱਦੋ-ਜਹਿਦ ਕਰ ਰਹੇ ਨੇ, ਕਿ ਉਹ ਆਪਣੇ ਬੀਤੇ ਵਿੱਚ ਕੀ ਹੋਇਆ, ਕਿਸ ਨੇ ਕਿਸ ਨੂੰ ਕੀ ਕਿਹਾ, ਇਹਨਾਂ ਗੱਲਾਂ ਨੂੰ ਛੱਡਦਿਆਂ ਅੱਜ ਦਾ ਜਿਹੜਾ ਮੌਕਾ ਹੈਗਾ, ਅੱਜ ਬਹੁਤ ਕੁਝ ਦਾਅ ਤੇ ਹੈ। A lot of things are at the stake. ਉਹਨਾਂ ਨੂੰ ਆਪਣੀ ਜਿਹੜੀ ਇਕਜੁੱਟਤਾ ਦੇ ਹੱਥ ਵਧਾਉਣੇ ਚਾਹੀਦੇ ਨੇ। ਛੋਟੀਆਂ-ਮੋਟੀਆਂ ਗੱਲਾਂ, ਕਿਉਂਕਿ ਹਰ ਲੈਵਲ ਦੇ ਕਾਰਕੁਨ ਸਾਰੀਆਂ ਜਥੇਬੰਦੀਆਂ ਵਿੱਚ ਹੀ ਉਪਲਬਧ ਨੇ। ਉਹਨਾਂ ਵੱਲੋਂ ਗਲਤ ਸ਼ਬਦਾਵਲੀ ਵੀ ਵਰਤੀ ਜਾ ਸਕਦੀ ਹੈ। ਉਹਨਾਂ ਵੱਲੋਂ ਇਸ ਮਾਹੌਲ ਦੇ ਵਿੱਚ ਸੰਜੀਦਗੀ ਦਾ ਤਵਾਜ਼ਨ, ਸੰਤੁਲਨ ਜਿਹੜਾ ਹੈਗਾ ਉਹ ਜ਼ਰੂਰੀ ਨਹੀਂ ਰੱਖਿਆ ਜਾਵੇ, ਤਾਂ ਉਹਨਾਂ ਗੱਲਾਂ ਨੂੰ ਇਗਨੋਰ ਕਰਨਾ ਚਾਹੀਦਾ ਹੈ। ਤੇ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਮੁੱਖ ਆਗੂ ਨੇ, ਘੱਟੋ ਘੱਟ ਉਹਨਾਂ ਦੇ ਜ਼ਬਾਨ ਦੇ ਵਿੱਚੋਂ ਕੋਈ ਬਦਕਲਾਮੀ ਨਹੀਂ ਹੋਣੀ ਚਾਹੀਦੀ, ਜਿਹੜੀ ਕਿ ਇੱਕਾ ਦੁੱਕਾ ਆਗੂਆਂ ਵੱਲੋਂ ਕੀਤੀ ਗਈ ਹੈ ਪਿਛਲੇ ਸਮੇਂ ਦੇ ਵਿੱਚ। ਉਹ ਇਹ ਗੁਰੇਜ਼ ਕਰਨਾ ਚਾਹੀਦਾ। ਉਹਨਾਂ ਨੂੰ ਆਪਣੇ ਆਪ ਦੇ ਉੱਤੇ ਵੀ ਕੰਟਰੋਲ ਕਰਨਾ ਚਾਹੀਦਾ ਹੈ ਔਰ ਆਪਣੀ ਅਗਵਾਈ ਦੇ ਪਿੱਛੇ ਉਹਨਾਂ ਦੇ ਆਪਣੇ ਪੈਰੋਕਾਰ, ਆਪਣੇ ਕਾਰਕੁਨਾਂ ਨੂੰ ਵੀ ਸੰਜਮ ਦਾ ਪ੍ਰਯੋਗ ਕਰਨ ਲਈ ਉਹਨਾਂ ਨੂੰ ਹਦਾਇਤ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਮੋਟੀਵੇਟ ਵੀ ਕਰਨਾ ਚਾਹੀਦਾ ਹੈਗਾ। ਜੇ ਸਾਰੀਆਂ ਧਿਰਾਂ ਵੱਲੋਂ, ਇਨਕਲੂਡਿੰਗ ਦੋਨੇ ਜਿਹੜੇ ਮੋਰਚੇ ਸੰਘਰਸ਼ ਦੀ ਅਗਵਾਈ ਕਰ ਰਹੇ ਨੇ, ਉਹਨਾਂ ਵੱਲੋਂ ਵੀ, ਉਹਨਾਂ ਦੇ ਫਰੰਟ ਦੇ ਵਿੱਚ ਵੀ ਅਗਰ ਕੋਈ ਆਗੂ ਕੋਈ ਇਹੋ ਜਿਹੇ ਸ਼ਬਦ ਵਰਤਦਾ ਹੈ ਜਿਹਦੇ ਨਾਲ ਮਤਲਬ ਤਲਖੀ ਪੈਦਾ ਹੁੰਦੀ ਹੋਵੇ ਤੇ ਇਸ ਸਮੇਂ ਦੇ ਵਿੱਚ ਕੇਂਦਰ ਸਰਕਾਰ ਨਿਸ਼ਾਨੇ ਤੇ ਆਉਣ ਦੀ ਬਜਾਏ ਆਪਸੀ ਕੜਵਾਹਟ ਦਾ ਮਾਹੌਲ ਬਣਦਾ ਹੋਵੇ, ਉਸ ਤੋਂ ਗੁਰੇਜ਼ ਕਰਨੀ ਚਾਹੀਦੀ ਹੈਗੀ ਹੈ। 70-70 ਸਾਲ ਦੇ, 80-80 ਸਾਲ ਦੇ ਜਿਹੜੇ ਬਜ਼ੁਰਗ ਆਗੂ ਹੈਗੇ ਆ, ਉਹਨਾਂ ਦੀਆਂ ਇਹਦੇ ਉੱਤੇ ਕੋਈ ਸ਼ੱਕ ਨਹੀਂ ਹੈਗਾ ਕਿ ਬੀਤੇ ਸਮੇਂ ਦੇ ਵਿੱਚ ਉਹਨਾਂ ਨੇ ਕਿਸਾਨੀ ਸੰਘਰਸ਼ਾਂ ਦੀਆਂ ਅਗਵਾਈਆਂ ਕੀਤੀਆਂ ਨੇ। ਉਹਦੇ ਵਿੱਚੋਂ ਰੜ੍ਹ ਧੱਪ ਕੇ ਉਹ ਇਹ ਮਤਲਬ ਕਿਸਾਨਾਂ ਦੇ ਆਗੂਆਂ ਦੇ ਰੁਤਬੇ ਦੇ ਉੱਤੇ ਪਹੁੰਚੇ ਨੇ। ਇਹ ਬੜੇ ਮਾਣਯੋਗ ਰੁਤਬੇ ਹੁੰਦੇ ਨੇਗੇ। ਇਹਦੇ ਵਿੱਚ ਬਹੁਤ ਵਾਰੀ, ਕਈ ਵਾਰੀ ਚੋਟੀ ਦੇ ਆਗੂ ਵੀ ਫਿਸਲ ਸਕਦੇ ਨੇ, ਤਿਲਕ ਸਕਦੇ ਨੇ। ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇਗੀਆਂ। ਉਹਨਾਂ ਨੂੰ ਹੁਣ ਜਿਹੜਾ ਹੈਗਾ ਨਹੀਂ ਕੁਰੇਦਣਾ ਚਾਹੀਦਾ। ਆਹ ਮੌਕਾ ਹੈਗਾ ਜਿਹੜਾ ਉਹ ਹੱਥ ਜੋੜਨ ਦਾ ਹੈਗਾ। ਹੱਥਾਂ ਨੂੰ ਅਲੱਗ-ਅਲੱਗ ਕਰਕੇ ਇੱਕ ਘਸੁੰਨ ਨੂੰ ਉਂਗਲਾਂ 'ਚ ਬਦਲਣ ਦਾ ਸਮਾਂ ਨਹੀਂ, ਉਂਗਲਾਂ ਨੂੰ ਇਕੱਠੀਆਂ ਕਰਕੇ ਘਸੁੰਨ ਬਣਾਉਣ ਦਾ ਸਮਾਂ ਹੈਗਾ। ਤੋ ਉਮੀਦ ਹੈ ਸਾਰੀ ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਹੈਗੇ ਆ, ਉਹ ਹਾਂ ਪੱਖੀ ਹੁੰਗਾਰਾ ਦੇਣਗੇ ਤੇ ਇਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਇੱਥੋਂ ਪੰਜਾਬ ਦੇ ਵਿੱਚੋਂ ਜਿਹੜਾ ਮਾਰੇ ਹੋਏ ਲਲਕਾਰੇ ਦਾ ਪ੍ਰਤੀਕਰਮ ਭਾਰਤ ਦੇ ਬਾਕੀ ਸੂਬਿਆਂ ਦੇ ਵਿੱਚੋਂ ਤੇ ਕੌਮਾਂਤਰੀ ਪੱਧਰ ਦੇ ਉੱਤੇ ਬੈਠੇ ਇਨਸਾਫ ਪਸੰਦ ਪੰਜਾਬੀਆਂ ਤੇ ਹੋਰ ਇਨਸਾਫ ਪਸੰਦ ਲੋਕਾਂ ਵੱਲੋਂ ਵੀ ਹੁੰਗਾਰਾ ਮਿਲੇਗਾ, ਇਸੇ ਆਸ ਨਾਲ thank you so much, ਸ਼ੁਕਰੀਆ ਬਹੁਤ ਬਹੁਤ।